ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਸੋਹਣੀ ਕਲੈਕਸ਼ਨ। ਮੈਨੂੰ ਮੈਂ ਤਾਂ ਆਪਦੇ ਕੰਨਿਓ ਬਹੁਤ ਕੋਸ਼ਿਸ਼ ਕਰਕੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਉਣੀ ਹੈ ਤੇ ਤੁਹਾਨੂੰ ਵੀ ਪਸੰਦ ਆਊਗੀ, ਇਸ ਚੀਜ਼ ਦੀ ਮੈਂ ਉਮੀਦ ਕਰਦੀ ਹਾਂ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੀ ਵੀਡੀਓ ਨੂੰ ਸਪੋਰਟ ਕਰ ਰਹੇ ਹੋਗੇ ਤੇ ਇਵੇਂ ਤੁਸੀਂ ਸਪੋਰਟ ਕਰਦੇ ਰਹੋ। ਆਪਣੇ ਜਿਹੜੇ ਸਬਸਕ੍ਰਾਈਬਰ ਹੈ ਜੀ ਹਜ਼ਾਰ ਹੋਣ ਵਾਲੇ, ਬਹੁਤ ਥੋੜੇ ਜਿਹੇ ਘੱਟ ਹੈ, ਤੇ ਸਾਰੇ ਭੈਣ ਭਰਾ ਅੱਗੇ ਦੇ ਅੱਗੇ ਸ਼ੇਅਰ ਕਰਕੇ ਜੀ ਆਪਣੇ ਸਬਸਕ੍ਰਾਈਬਰ ਹਜ਼ਾਰ ਸਬਸਕ੍ਰਾਈਬਰ ਤੁਸੀਂ ਪੂਰੇ ਕਰੋ। ਤੇ ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ ਤੇ ਮੈਨੂੰ ਪੂਰੀ ਉਮੀਦ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊਗੀ। ਤੇ ਸਾਰੇ ਸੇਲ ਪ੍ਰਾਈਸ ਦੇ ਵਿੱਚ ਕੱਢ ਰਹੇ ਹਾਂ ਜੀ ਆਪਾਂ, ਤੇ ਬਹੁਤ ਘੱਟ ਆਪਾਂ ਇਹਨਾਂ ਦਾ ਪ੍ਰਾਈਸ ਰੱਖਿਆ ਹੋਇਆ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਸੋਹਣੀ ਕਾਟਨ ਹੈਗੀ, ਕਲਰ ਬਹੁਤ ਸੋਹਣੇ ਹੈਗੇ। ਆ ਵੇਖੋ ਜੀ, ਮੈਚਿੰਗ ਸੂਟ ਹੈ, ਪਲੇਨ ਸਲਵਾਰ ਹੈਗੀ ਨਾਲ। ਇਹ ਹੋ ਗਈ ਜੀ ਪਿਓਰ ਕਾਟਨ ਦੀ ਸਲਵਾਰ ਤੇ ਇਹ ਹੋ ਗਈ ਜੀ ਪਿਓਰ ਕਾਟਨ ਦੀ ਸ਼ਰਟ। ਬੜੀ ਸੋਹਣੀ ਮੈਚਿੰਗ ਹੈਗੀ ਤੇ ਬਹੁਤ ਹੀ ਸੋਹਣਾ ਕੱਪੜਾ ਹੈਗਾ। ਲਓ ਜੀ, ਕਿੰਨੀ ਸੋਹਣੀ ਮੈਚਿੰਗ ਹੈ, ਤੁਸੀਂ ਚੈੱਕ ਕਰੋ। ਇਹ ਸੂਟ ਆਪਾਂ ਅੱਠ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ। ਇਹਦਾ ਪ੍ਰਾਈਸ ਹੈਗਾ ਜੀ ਅੱਠ ਸੌ ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਹੈ ਇਹਦੇ ਨਾਲ। ਤੁਸੀਂ ਸਕਰੀਨਸ਼ਾਟ ਲਈ ਜਾਇਓ ਤੇ ਸਕਰੀਨਸ਼ਾਟ ਲੈ ਕੇ ਹੀ ਆਪਣੇ WhatsApp number ਤੇ ਭੇਜਿਓ। ਸਾਰੇ ਸੂਟ ਇੱਕ ਤੋਂ ਇੱਕ ਸੋਹਣੇ ਹੋਣਗੇ ਜੀ। ਇਹ ਹੈਗਾ ਜੀ ਲੇਲਨ ਕਾਟਨ ਦੀ ਸ਼ਰਟ ਹੈ, ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਇਹ ਹੈਗੀ ਲੇਲਨ ਕਾਟਨ ਦੀ ਸ਼ਰਟ ਤੇ ਇਹਦੇ ਥੱਲੇ ਲਾਈਨਿੰਗ ਲਾਉਣ ਦੀ ਵੈਸੇ ਤਾਂ ਕੋਈ ਲੋੜ ਹੈ ਨਹੀਂਗੀ, ਬਿਲਕੁਲ ਵੀ ਲੋੜ ਨਹੀਂ ਹੈਗੀ। ਜੇ ਕਈ ਭੈਣਾਂ ਨੂੰ ਹੁੰਦਾ ਵੀ ਚਲੋ ਲਾ ਲਈਏ ਹਨਾ, ਫਿਰ ਲਾ ਲੱਗ ਵੀ ਸਕਦੇ ਆ। ਇਹ ਹੋ ਗਈ ਜੀ ਲੇਲਨ ਕਾਟਨ ਦੀ ਸ਼ਰਟ ਤੇ ਇਹ ਹੋ ਗਈ ਜੀ ਇਹਦੇ ਨਾਲ ਸਲਵਾਰ। ਤਾਂਬਾ ਜਿਹਾ ਕਲਰ ਹੈ, ਬੜਾ ਹੀ ਪਿਆਰਾ, ਚੈੱਕ ਕਰੋ ਜੀ।
ਬੜਾ ਹੀ ਸੋਹਣਾ ਸੂਟ ਬਣਨਾ ਹੈ, ਲੈਸ ਲਾ ਕੇ ਡਿਜ਼ਾਈਨਰ ਪੀਸ ਤਿਆਰ ਹੋਊਗਾ। ਇਹਨੂੰ ਆਪਾਂ ਡਿਜ਼ਾਈਨਰ ਪੀਸ ਤਿਆਰ ਕਰ ਸਕਦੇ ਹਾਂ। ਤਾਂਬਾ ਕਲਰ ਦੀ ਸਲਵਾਰ ਜੀ, ਨਾਲ ਲੀਲਨ ਕਾਟਨ ਦੀ ਸ਼ਰਟ, ਢਾਈ ਮੀਟਰ ਸ਼ਰਟ ਦਾ ਕੱਪੜਾ ਤੇ ਢਾਈ ਮੀਟਰ ਸਲਵਾਰ ਦਾ ਜੀ। ਲਓ ਜੀ, ਤੁਸੀਂ ਨਾ ਵਧੀਆ ਤਰ੍ਹਾਂ ਕਰਕੇ ਸਕਰੀਨਸ਼ਾਟ ਲਈ ਜਾਇਓ। ਇਹ ਹੋ ਗਿਆ ਜੀ। ਇਹ ਵੀ ਆਪਾਂ ਅੱਠ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ। ਇਹ ਸਾਰੇ ਸੂਟ ਲੈਸ ਪ੍ਰਾਈਸ ਦੇ ਵਿੱਚ ਹੈਗੇ ਜੀ। ਇਹ ਵੀ ਲੀਲਨ ਕਾਟਨ ਦੀ ਸ਼ਰਟ ਹੈ। ਇਹਦਾ ਵੀ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਲਓ ਜੀ, ਬੜਾ ਹੀ ਪਿਆਰਾ ਤੇ ਸੋਹਣਾ ਜਿਹਾ ਕਲਰ ਹੈਗਾ। ਇਹ ਹੋ ਗਿਆ ਜੀ ਸਲਵਾਰ ਦਾ, ਇਹ ਹੋ ਗਈ ਸਲਵਾਰ ਇਹਦੀ। ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਦੋ ਹੋ ਗਏ ਜੀ ਕਲਰ, ਪ੍ਰਿੰਟ ਸੇਮ ਹੀ ਹੈ ਤੇ ਕਲਰ ਆਪਾਂ ਨੂੰ ਦੋ ਮਿਲ ਗਏ। ਤੇ ਹੁਣ ਇਹਦੇ ਵਿੱਚ ਆਪਾਂ ਹੋਰ ਤੁਹਾਨੂੰ ਵੈਰਾਈਟੀ ਦਿਖਾਉਣੇ ਆ। ਇਹ ਵੀ ਕਾਟਨ ਦੇ ਵਿੱਚ ਹੈ। ਲਓ ਜੀ, ਚੈੱਕ ਕਰੋ ਜੀ, ਬਹੁਤ ਵਧੀਆ ਕਾਟਨ ਹੈ। ਤੁਸੀਂ ਆਰਡਰ ਕਰਕੇ ਸੂਟ ਜਦੋਂ ਆਪਦੇ ਘਰ ਤਾਈਂ ਮੰਗਵਾਓਗੇ, ਬਹੁਤ ਸੋਹਣਾ ਕੱਪੜਾ ਹੈਗਾ ਜੀ। ਕਲਰ ਵੇਖੋ ਜੀ ਕਿੰਨਾ ਪਿਆਰਾ ਹੈ। ਇਹ ਸਲਵਾਰ ਹੋ ਗਈ ਇਹਦੇ ਨਾਲ। ਇਹਦਾ ਪ੍ਰਾਈਜ਼ ਵੀ ਅੱਠ ਸੌ ਰੁਪਈਆ ਜੀ। ਇਹਦੇ ਨਾਲ ਇਹ ਵੀ, ਇਹਦਾ ਪ੍ਰਾਈਜ਼ ਵੀ ਅੱਠ ਸੌ ਰੁਪਈਆ ਹੈ। ਇੱਕ ਇਹਦੇ ਵਿੱਚ ਇਹ ਕਲਰ ਹੋ ਗਿਆ ਜੀ। ਕਲਰ ਵੇਖਿਓ, ਬਹੁਤ ਸੋਹਣੇ ਹੈ। ਤੇ ਇੱਕ ਇਹਦੇ ਵਿੱਚ ਬਲੈਕ ਹੋ ਗਿਆ ਜੀ। ਆ ਲਓ ਜੀ, ਲਓ ਜੀ, ਆ ਬਲੈਕ ਹੋ ਗਿਆ। ਬੜਾ ਹੀ ਪਿਆਰਾ ਤੇ ਬੜਾ ਹੀ ਸੋਹਣਾ ਜਿਹਾ ਕਲਰ ਹੈ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਸਕਰੀਨਸ਼ਾਟ ਲੈਣਾ ਤੁਹਾਨੂੰ ਬਹੁਤ ਸੌਖਾ ਹੈ। ਇਹ ਵੀ ਅੱਠ ਸੌ ਰੁਪਏ ਦੇ ਵਿੱਚ ਹੈ ਜੀ ਸੂਟ।
ਲਓ ਜੀ, ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਇਹ ਵੀ ਲੇਲਨ ਕਾਟਨ ਦੀ ਸ਼ਰਟ ਹੈ। ਆਹ ਸਲਵਾਰ ਹੋ ਗਈ ਜੀ, ਇਹ ਪਿਓਰ ਕਾਟਨ ਹੈ ਤੇ ਇਹ ਸ਼ਰਟ ਹੋ ਗਈ ਜੀ, ਇਹ ਲੇਲਨ ਕਾਟਨ ਦੀ ਹੈ। ਕਲਰ ਵੇਖੋ ਜੀ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਹੈਗਾ। ਲਓ ਜੀ, ਕਿੰਨੀ ਸੋਹਣੀ ਮੈਚਿੰਗ ਹੈ ਇਹਦੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਹ ਵੇਖੋ ਤੁਸੀਂ ਮੈਚਿੰਗ ਕਿੰਨੀ ਪਿਆਰੀ ਹੈ। ਲਓ ਜੀ, ਇਹ ਵੀ ਦੇਖੋ, ਇਹ ਵੀ ਬੜਾ ਸੋਹਣਾ ਕਲਰ ਹੈ ਤੇ ਇਹਦੇ ਨਾਲ ਇਹ ਹੈਗੀ ਸ਼ਰਟ। ਆਹ ਹੋ ਗਈ ਜੀ ਇਹਨਾਂ ਦੀ ਮੈਚਿੰਗ। ਇਹ ਵੀ ਅੱਠ ਸੌ ਰੁਪਏ ਦਾ ਸੂਟ ਹੈ। ਤੁਸੀਂ ਸਕਰੀਨਸ਼ਾਟ ਲਈ ਜਾਇਓ ਤੇ ਮੇਰਾ ਨੰਬਰ ਵੀਡੀਓ ਤੇ ਚੱਲੀ ਜਾਂਦਾ ਜੀ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ, ਉਹਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਲਓ ਜੀ, ਇਹ ਤਾਂ ਹੋ ਗਏ ਜੀ ਅੱਜ ਵਾਲੀ ਇਸ ਵੀਡੀਓ ਦੇ ਕੁਝ ਮੈਚਿੰਗ ਸੂਟ ਤੇ ਤੁਹਾਨੂੰ ਦਿਖਾਉਣੇ ਆ ਜੀ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਪੰਜ ਸੌ ਰੁਪਏ ਦੇ ਰੇਟ ਦੇ ਵਿੱਚ ਪਾਏ ਸੀ। ਕਈ ਭੈਣਾਂ ਨੇ ਨਹੀਂ ਵੇਖੇ ਹੋਣੇ, ਕੁਛ ਕੁ ਵੀਡੀਓ ਨਹੀਂ ਸਹੀ ਬਣੀ ਸੀਗੀ ਤੇ ਤੁਹਾਨੂੰ ਆਪਾਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਸੂਟ ਪਾਏ ਸੀ ਆਪਾਂ ਉਹ ਦਿਖਾਉਣੇ ਆ। ਤੇ ਤੁਸੀਂ ਇਹਨਾਂ ਦੇ ਵਿੱਚੋਂ ਵੀ ਸਕਰੀਨਸ਼ਾਟ ਲੈ ਕੇ, ਇਹ ਤਾਂ ਹੋ ਗਏ ਜੀ ਅੱਠ ਸੌ ਰੁਪਏ ਦੇ ਪ੍ਰਾਈਸ ਦੇ ਵਿੱਚ ਸਾਰੇ ਸੂਟ, ਤੇ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਮੈਨੂੰ ਭੇਜ ਸਕਦੇ ਹੋਗੇ ਤੇ ਮੈਂ ਤੁਹਾਨੂੰ ਦੁਬਾਰਾ ਚੈੱਕ ਕਰਵਾ ਦਿੰਦੀ ਹਾਂ। ਇਹਦੇ ਨਾਲ ਮੈਚਿੰਗ ਹੋ ਗਈ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੂ। ਇਹ ਅੱਠ ਸੌ ਰੁਪਏ ਦੀ ਰੇਂਜ ਵਿੱਚ ਹੋ ਗਏ ਸੂਟ ਤੇ ਇਹਦੇ ਨਾਲ ਮੈਚਿੰਗ ਹੋ ਗਈ। ਲਓ ਜੀ, ਠੀਕ ਹੈ ਜੀ। ਤੇ ਇਹ ਇਹਦੇ ਨਾਲ ਮੈਚਿੰਗ ਹੋ ਗਈ ਬਲੈਕ ਦੀ। ਐਵੇਂ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋਊਗਾ। ਤੇ ਇਹ ਇਹਦੇ ਨਾਲ ਮੈਚਿੰਗ ਹੋ ਗਈ ਜੀ ਮੂੰਗੀਆ ਦੀ। ਇਹ ਇਹਦੇ ਨਾਲ ਕਲਰ ਹੋ ਗਿਆ, ਇਹ ਇਹਦੇ ਨਾਲ ਮੈਚਿੰਗ ਹੈ ਜੀ। ਬੜੀ ਪਿਆਰੀ ਸੋਹਣੇ ਸੋਹਣੇ ਕਲਰ ਹੈਗੇ। ਇਹ ਇਹਦੇ ਨਾਲ, ਲਓ ਜੀ। ਤੇ ਆਹ ਹੋ ਗਈਆਂ ਜੀ, ਇਹਦੇ ਨਾਲ ਹੋ ਗਿਆ ਲਿਲਨ ਕਾਟਨ ਦੀ ਸ਼ਰਟ। ਇਹ ਵੀ ਬਹੁਤ ਸੋਹਣੇ ਕਲਰ ਹੈ। ਲਓ ਜੀ, ਆ ਇਹਦੇ ਨਾਲ ਮੈਚਿੰਗ ਹੋ ਗਈ।
ਤੇ ਇਹ ਆਪਣੀ ਇਹਦੇ ਨਾਲ ਹੋ ਗਈ ਜੀ। ਦੇਖੋ ਕਿੰਨੀ ਪਿਆਰੀ ਮੈਚਿੰਗ ਹੈ, ਬਹੁਤ ਹੀ ਸਰਦਾਰੀ ਲੁੱਕ ਵਾਲਾ ਸੂਟ ਹੈ ਜੀ। ਤੁਸੀਂ ਵੇਖੋ ਸੂਟ ਦਾ ਕਲਰ ਕਿੰਨਾ ਸੋਹਣਾ ਹੈਗਾ। ਕਿਸੇ ਮੇਰੀ ਭੈਣ ਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲਓ ਜੀ, ਆਪਣੇ WhatsApp number ਤੇ ਭੇਜੋ ਤੇ ਆਪਦਾ ਪੂਰਾ ਐਡਰੈਸ ਭੇਜਣਾ ਤੁਸੀਂ, ਤੇ ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਹੋ ਜਾਊਗਾ। ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਪੀਚ ਕਲਰ ਵਾਈਟ ਸ਼ਰਟ ਨਾਲ, ਇਹ ਵੀ ਬਹੁਤ ਸੋਹਣਾ ਹੈਗਾ। ਇਹ ਸਾਰੇ ਸੂਟ ਹੀ ਬਹੁਤ ਸੋਹਣੇ ਹੈਗੇ। ਇਹ ਤਾਂ ਹੋ ਗਏ ਜੀ ਅੱਜ ਵਾਲੀ ਮੈਚਿੰਗ ਸੂਟ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਜਿਹੜੇ ਪੰਜ ਸੌ ਦੀ ਰੇਂਜ ਦੇ ਵਿੱਚ ਆਪਾਂ ਸੂਟ ਪਾਏ ਸੀਗੇ, ਆਪਾਂ ਤੁਹਾਨੂੰ ਉਹ ਦਿਖਾਉਣੇ ਆ ਜੀ। ਪਹਿਲੀ ਗੱਲ ਤਾਂ ਉਹ ਵੀਡੀਓ ਥੋੜੀ ਸਹੀ ਬਣੀ ਸੀਗੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਜੀ ਪਿਛਲੀ ਵੀਡੀਓ ਵਾਲੇ ਸੂਟ। ਵੀਡੀਓ ਨਹੀਂ ਠੀਕ ਬਣੀ ਸੀਗੀ, ਆਪਾਂ ਤੁਹਾਨੂੰ ਦੁਬਾਰਾ ਚੈੱਕ ਕਰਵਾ ਦਿੰਨੇ ਆ। ਕਈ ਭੈਣਾਂ ਨਵੀਆਂ ਆਈਆਂ ਇਸ ਵੀਡੀਓ ਦੇ ਤੇ ਤੁਸੀਂ ਵੇਖ ਸਕਦੇ ਹੋ ਇਹ ਪੰਜ ਸੌ ਦੀ ਰੇਂਜ ਦੇ ਵਿੱਚ ਹੈ, ਇਹ ਪੰਜ ਸੌ ਦਾ ਸੂਟ ਹੈ। ਤੁਸੀਂ ਇਹ ਵੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ। ਲਓ ਜੀ, ਇਹ ਵੀ ਹੋ ਗਿਆ, ਇਹ ਵੀ ਪੰਜ ਸੌ ਦੀ ਰੇਂਜ ਵਿੱਚ ਵਾਲਾ ਸੂਟ ਹੈ। ਤੇ ਇਹ ਹੋ ਗਿਆ ਜੀ ਰੈੱਡ, ਇਹ ਵੀ ਪੰਜ ਸੌ ਰੁਪਏ ਦੇ ਸੂਟ ਰੇਂਜ ਵਾਲਾ ਹੈ। ਇਹ ਸਾਰੇ ਜਿਹੜੇ ਮੈਂ ਦਿਖਾ ਰਹੀ ਹਾਂ ਜੀ ਤੁਹਾਨੂੰ ਪੰਜ ਸੌ ਦੀ ਰੇਂਜ ਵਾਲੇ ਹੈ। ਇਹ ਤੁਹਾਡੇ ਘਰ ਤਾਈਂ ਸ਼ਿਪਿੰਗ ਬਿਲਕੁਲ ਫ੍ਰੀ, ਪੰਜ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਹੋਊਗਾ। ਠੀਕ ਹੈ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਹੈ, ਇਹ ਵੀ ਸਾਰੀ ਪਿਓਰ ਕਾਟਨ ਹੈ। ਇਹ ਮੈਚਿੰਗ ਹੋ ਗਿਆ ਜੀ, ਤੇ ਇਹ ਵੀ ਮੈਚਿੰਗ ਹੋ ਗਿਆ, ਆਹ ਮੈਚਿੰਗ ਹੋ ਗਿਆ ਜੀ। ਠੀਕ ਹੈ, ਤੇ ਆਹ ਆਲ ਓਵਰ ਹੋ ਗਿਆ, ਇਹ ਵੀ ਆਲ ਓਵਰ ਹੋ ਗਿਆ। ਤੇ ਇਹ ਹੋ ਗਿਆ ਜੀ ਦੁਪੱਟੇ ਨਾਲ, ਹਲਕਾ ਜਿਹਾ ਦੁਪੱਟਾ ਨਾਲ ਬਹੁਤ ਹੀ ਪਿਆਰਾ ਸੂਟ ਬਣੂਗਾ। ਇਹ ਹੋ ਗਈ ਸਲਵਾਰ ਤੇ ਇਹ ਸ਼ਰਟ ਹੈ ਜੀ ਨਾਲ ਤੇ ਦੁਪੱਟਾ। ਇਹ ਵੀ ਪੰਜ ਸੌ ਦੀ ਰੇਂਜ 'ਚ ਹੈ ਤੇ ਇਹ ਵੀ ਪੰਜ ਸੌ ਦੀ ਰੇਂਜ 'ਚ ਹੈ। ਆ ਲਓ ਜੀ, ਇਹ ਵੀ ਪੰਜ ਸੌ ਦੀ ਰੇਂਜ 'ਚ ਹੈ। ਤੇ ਹੋਰ ਵੀ ਆਪਣੇ ਕੋਲੇ ਕਾਫੀ ਸੂਟ ਪਏ ਹੈ। ਆ ਵੀ ਪੰਜ ਸੌ ਦੀ ਰੇਂਜ 'ਚ ਹੈ, ਬਹੁਤ ਪਿਆਰਾ ਸੂਟ ਹੈ ਜੀ, ਬੜਾ ਹੀ ਸੋਹਣਾ। ਦੇਖੋ ਪੂਰੀ ਸ਼ਰਟ ਦੀ ਲੁੱਕ ਵੇਖੋ ਤੁਸੀਂ, ਆਲ ਓਵਰ ਸੂਟ ਹੈ। ਵੇਖੋ ਕਿੰਨਾ ਸੋਹਣਾ ਕਲਰ ਹੈਗਾ। ਇਹ ਵੀ ਪੰਜ ਸੌ ਦੀ ਰੇਂਜ ਵਿੱਚ ਹੈ। ਠੀਕ ਹੈ ਜੀ। ਲਓ ਜੀ, ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਤੇ ਆਪਾਂ ਨੂੰ ਭੇਜਦੇ ਜਾਇਓ, ਨਾਲ ਪ੍ਰੋਪਰ ਤੁਸੀਂ ਆਪਦਾ ਐਡਰੈਸ ਭੇਜਣਾ।
ਆ ਵੀ ਪੰਜ ਸੌ ਦੀ ਰੇਂਜ ਵਿੱਚ ਹੈ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਬਹੁਤ ਸੋਹਣੀ ਕਲੈਕਸ਼ਨ ਦਿਖਾਈ ਆ। ਜਿਹੜੀ ਵੀ ਤੁਹਾਨੂੰ ਕਲੈਕਸ਼ਨ ਦਿਖਾਈ ਜੀ, ਕੁਝ ਸੂਟ ਪੰਜ ਸੌ ਰੁਪਏ ਵਾਲੇ ਸੀਗੇ, ਕੁਝ ਸੂਟ ਅੱਠ ਸੌ ਰੁਪਏ ਵਾਲੇ ਸੀ, ਮੈਚਿੰਗ ਸੂਟ। ਤੇ ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਊਗੀ। ਪਲੱਸ ਪਸੰਦ ਆਈ ਤਾਂ ਤੁਸੀਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ। ਜਿਹੜੀਆਂ ਭੈਣਾਂ ਆਪਣੀ ਵੀਡੀਓ ਥੱਲੇ ਆ ਕੇ ਕਮੈਂਟ ਕਰਦੀਆਂ ਤੇ ਆਪਣੇ ਤੋਂ ਆਰਡਰ ਮੰਗਾ ਰਹੀਆਂ, ਉਹਨਾਂ ਲਈ thank you ਜੀ, ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਪਣੇ ਸਬਸਕ੍ਰਾਈਬਰ, ਹਜ਼ਾਰ ਸਬਸਕ੍ਰਾਈਬਰ ਆਪਣਾ ਪੂਰਾ ਹੋਣ ਵਾਲਾ ਹੈ ਜੀ, ਤੇ ਪੂਰੀ ਮਦਦ ਕਰੋ ਤੁਸੀਂ, ਗਾਂਹ ਦੀ ਗਾਂਹ ਅੱਗੇ ਦੀ ਅੱਗੇ ਸ਼ੇਅਰ ਕਰੋ ਵੀਡੀਓ ਨੂੰ ਤੇ ਆਪਣੇ ਸਬਸਕ੍ਰਾਈਬਰ ਸਾਰੇ ਪੂਰੇ ਹੋਣ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਤੇ ਲਓ ਜੀ, ਤੁਸੀਂ ਆਪਣੇ ਆਰਡਰ ਭੇਜੋ ਜੀ ਮੈਨੂੰ, ਮੈਂ ਤੁਹਾਡੇ ਆਰਡਰਾਂ ਦੀ ਉਡੀਕ ਕਰਦੀ ਹਾਂ। Thank you ਜੀ।